ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਸ ਟਾਈਮ ਖੜ੍ਹਾ ਜੀ ਬੰਗਲਾਦੇਸ਼ ਦੀ ਰਾਜਧਾਨੀ ਢਾਕਾ ਦੇ ਵਿੱਚ, ਨੀਲਖੇਤ ਰੋਡ ਦੇ ਵਿੱਚ ਇਹ gurdwara ਪੈਂਦਾ ਜੀ, gurdwara ਨਾਨਕ ਸ਼ਾਹੀ ਢਾਕਾ। ਇਹ gurdwara ਇਤਿਹਾਸਕ gurdwara, ਗੁਰੂ ਨਾਨਕ ਪਾਤਸ਼ਾਹ ਜੀ ਆਪਦੀ ਪਹਿਲੀ ਉਦਾਸੀ ਦੇ ਦੌਰਾਨ ਇੱਥੇ ਆਏ ਸੀ ਤੇ 2 ਸਾਲ ਇਸ ਜਗ੍ਹਾ ਤੇ ਰਹੇ ਸੀਗੇ, ਜੋ ਸਾਨੂੰ ਬਾਬਾ ਜੀ ਤੋਂ ਪਤਾ ਲੱਗਾ ਇੱਥੇ ਮਿਲਣ ਨੂੰ। ਤੇ ਇਸ ਜਗ੍ਹਾ ਤੇ ਜਿੰਨੀ ਵੀ ਸੇਵਾ ਕਰਾਈ ਜਾ ਰਹੀ ਆ, ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਮਹਾਂਪੁਰਖਾਂ ਵੱਲੋਂ ਇਸ gurdwara ਸਾਹਿਬ ਦੀ ਸੇਵਾ ਕਰਾ ਰਹੀ ਆ। ਤੇ ਬਹੁਤ ਹੀ ਸੋਹਣਾ ਤੇ ਅੰਦਰ ਬਾਹਰ ਦਾ ਦਰਬਾਰ ਬਣਾਇਆ, ਪਰ ਦਰਬਾਰ ਦੀ ਜਿਹੜੀ ਇਮਾਰਤ ਵਾ, ਇਹ ਸਾਰੀ ਚੂਨੇ ਦੀ ਬਣੀ ਆ, ਪੁਰਾਣੀ ਇਮਾਰਤ ਵਾ ਤੇ ਬਹੁਤ ਹੀ, ਇਹ ਘੱਟੋ ਘੱਟ ਜ਼ਿਆਦਾ ਨਹੀਂ ਤੇ 400-450 ਸਾਲ ਤੋਂ ਉੱਪਰ ਵਾ ਇਮਾਰਤ ਤੇ ਅਜੇ ਵੀ ਉਸੇ ਤਰ੍ਹਾਂ ਟਿਕੀ ਆ ਇਮਾਰਤ ਤੇ ਅੰਦਰੋਂ ਬਹੁਤ ਠੰਡੀ ਆ, ਕੋਈ ਏਸੀ ਵਗੈਰਾ ਨਹੀਂ ਲੱਗਾ। ਤੇ ਚੂਨੇ ਦੇ ਹੋਣ ਕਰਕੇ ਮਤਲਬ ਇਹ ਜਿਹੜੀ ਇਮਾਰਤ ਵਾ, ਇਹਦੀ ਬਹੁਤ ਵਧੀਆ ਲਾਈਫ ਆ। ਤੇ ਬਾਕੀ ਆਹ ਜਿਹੜਾ ਤੁਸੀਂ ਖੰਡਾ ਸਾਹਿਬ ਦੇ ਦਰਸ਼ਨ ਕਰਨ ਡਏ ਹੋ, ਇਹ ਖੰਡਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾਂ ਜਦੋਂ ਪ੍ਰਕਾਸ਼ ਪੁਰਬ ਸੀਗਾ, ਉਦੋਂ ਇਹ ਖੰਡਾ ਸਾਹਿਬ ਇੱਥੇ ਸੁਸ਼ੋਭਿਤ ਕੀਤਾ ਗਿਆ ਸੀਗਾ। ਤੇ ਬਾਕੀ ਆਹ ਨਾਲ ਹੀ ਇੱਧਰ ਸਿੱਖ ਰਿਸਰਚ ਸੈਂਟਰ ਬਣਿਆ, ਜਿਹੜਾ ਤੁਸੀਂ ਨਾਲ ਹੀ ਦਰਸ਼ਨ ਕਰ ਸਕਦੇ ਹੋ। ਇੱਥੇ ਸਿੱਖ ਇਤਿਹਾਸ ਦੇ ਜਿੰਨੇ ਵੀ ਉਹਨਾਂ ਬਾਰੇ ਚਰਚਾ ਹੁੰਦੀ ਆ, ਕੋਈ ਵਿਚਾਰ ਕਰਨਾ ਹੋਵੇ, ਵਟਾਂਦਰਾ ਕਰਨਾ ਹੋਵੇ, ਇੱਥੇ ਬਾਹਰ ਅੰਦਰ ਦੇ ਗੁਰਸਿੱਖ ਆ ਕੇ ਇੱਥੇ ਵਿਚਾਰ ਵਟਾਂਦਰਾ ਕਰਦੇ ਨੇ। ਤੇ ਇੱਥੇ ਲੋਕਲ ਕਮੇਟੀ ਬਣੀ ਆ ਇੱਥੋਂ ਦੇ ਲੋਕਾਂ ਦੀ, ਤੇ ਉਹ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਇੱਥੇ ਸੇਵਾ ਕਰਨ ਡਏ ਆ। 11 ਮੈਂਬਰੀ ਕਮੇਟੀ ਆ ਜੀ ਇੱਥੋਂ ਦੀ ਸਾਰੀ। ਤੇ ਗ੍ਰੰਥੀ ਸਿੰਘ ਇੱਥੇ ਜਿਹੜੇ ਰਹਿ ਰਹੇ ਨੇ, ਇਹ ਬਾਬਾ ਜੀ ਰਤੋਕਿਆ ਦੇ ਨੇ, ਚੋਹਲਾ ਸਾਹਿਬ ਦੇ ਬਿਲਕੁਲ ਨੇੜੇ ਆ, ਜ਼ਿਲ੍ਹਾ ਤਰਨਤਾਰਨ। ਇੱਕ ਭਾਈ ਸਾਹਿਬ ਹੋਰ ਰਹਿ ਰਹੇ ਨੇ, ਉਹ ਬਿਹਾਰ ਦੇ ਨੇ। ਤੇ ਉਹਨਾਂ ਦੀ ਵੀ ਇਹੀ ਡਿਊਟੀ ਆ ਵੀ ਜੋ ਵੀ ਗ੍ਰੰਥ ਪੁਰਾਣੇ ਜਿੰਨੇ ਵੀ ਗ੍ਰੰਥ ਸਾਹਿਬ ਨੇ ਜਾਂ ਪੁਰਾਣਾ ਇਤਿਹਾਸ ਆ, ਉਹਨਾਂ ਦੀ ਸਾਂਭ ਸੰਭਾਲ ਕਰਨੀ, ਉਹਨਾਂ ਦੀਆਂ, ਜੇ ਚਲੋ ਸਿੱਖ ਸੰਗਤ ਨੂੰ ਵੱਧ ਤੋਂ ਵੱਧ ਅਪੀਲ ਆ ਜੀ, ਜਿੰਨੇ ਵੀ ਇਤਿਹਾਸਕ ਗੁਰਦੁਆਰੇ ਸਾਹਿਬ ਆ, ਇਹਨਾਂ ਦੇ ਦਰਸ਼ਨ ਕਰਨੇ ਚਾਹੀਦੇ, ਆਉਣਾ ਚਾਹੀਦਾ ਵਾ। ਜਦੋਂ ਸੰਗਤ ਆਊਗੀ ਤਾਂ gurdwara ਸਾਹਿਬ ਦੀ ਵਧੀਆ ਤਰੀਕੇ ਦੇ ਨਾਲ ਸਾਂਭ ਸੰਭਾਲ ਹੋਊਗੀ, ਨਹੀਂ ਤੇ ਕੱਲ੍ਹ ਨੂੰ gurdwara ਸਾਹਿਬ ਦੇ ਵਿੱਚ ਸੰਗਤ ਜਿੱਦਾਂ ਆਊਗੀ ਨਹੀਂ, ਫਿਰ gurdwara ਸਾਹਿਬ ਦੀ ਸਾਂਭ ਸੰਭਾਲ ਵੀ ਨਹੀਂ ਹੁੰਦੀ, ਸਾਫ਼ ਸਫਾਈ ਵੀ ਨਹੀਂ ਹੁੰਦੀ। ਸੰਗਤ ਦੇ ਨਾਲ ਹੀ ਇਹ ਸਾਰਾ ਕੁਝ ਸੋਹਣਾ ਲੱਗਦਾ। ਬਾਕੀ ਇੱਥੇ ਬਾਬਾ ਜੀ ਨੇ ਬਹੁਤ ਸੋਹਣਾ ਸਾਨੂੰ ਜੀ ਆਇਆਂ ਨੂੰ ਕੀਤਾ। ਬਾਬਾ ਜੀ ਸਗੋਂ ਸਾਡੇ ਨਾਲ ਥੋੜ੍ਹਾ ਜਿਹਾ ਨਾਰਾਜ਼ ਹੋਏ ਸੀ ਵੀ ਤੁਸੀਂ ਹੋਟਲ ਨਹੀਂ ਲੈਣਾ, ਇੱਥੇ gurdwara ਸਾਹਿਬ ਰਹਿਣਾ ਸੀ। ਤੇ ਸਾਨੂੰ ਇਲਮ ਨਹੀਂ ਸੀ ਕਿ ਇਸ ਚੀਜ਼ ਦਾ ਬਹੁਤਾ ਵੀ ਰਿਹਾਇਸ਼ ਦਾ ਪ੍ਰਬੰਧ। ਰਿਹਾਇਸ਼ ਦਾ ਪ੍ਰਬੰਧ gurdwara ਸਾਹਿਬ ਬਹੁਤ ਵਧੀਆ ਵਾ। ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਬਾਬਾ ਜੀ ਨੂੰ ਫੋਨ ਕਰੋ। ਇਹਦਾ ਜਿਹੜਾ ਕੰਟੈਕਟ ਨੰਬਰ ਵਾ, ਮੈਂ ਇੱਕ ਇਸੇ ਵੀਡੀਓ ਦੇ ਵਿੱਚ ਸਾਈਡ ਤੇ ਨਾਲ ਮੈਂਸ਼ਨ ਕਰ ਦੂੰਗਾ। ਜਦੋਂ ਵੀ ਕਿਤੇ ਦਰਸ਼ਨ ਮੇਲੇ ਕਰਨੇ ਗੁਰੂ ਘਰ ਦੇ, ਤੇ ਬਾਬਾ ਜੀ ਨਾਲ ਕੰਟੈਕਟ ਕਰਕੇ ਤੁਸੀਂ ਆ ਸਕਦੇ ਹੋ। ਸੋ ਮੈਂ ਸਾਰੀ ਸਿੱਖ ਸੰਗਤ ਤੋਂ ਆਸ ਕਰਦਾ ਵੀ ਤੁਹਾਨੂੰ ਗੁਰੂ ਘਰ ਬਹੁਤ ਵਧੀਆ ਲੱਗਾ ਹੋਏਗਾ। ਤੇ ਤੁਸੀਂ YouTube, Google ਤੇ ਕਿਤੇ ਵੀ ਹਿਸਟਰੀ ਇਹਦੀ ਸਰਚ ਕਰਕੇ ਤੁਸੀਂ ਇਤਿਹਾਸ ਦੇਖ ਸਕਦੇ ਹੋ ਕੀ gurdwara ਸਾਹਿਬ ਦਾ।
ਤੇ ਇੱਥੇ ਮਹਾਰਾਜ ਦੇ ਪੁਰਾਣੇ ਪਾਵਨ ਸਰੂਪ ਵੀ ਪਏ ਨੇ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਥੋਂ ਹੀ 5 ਕਿਲੋਮੀਟਰ gurdwara ਦੂਰ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਟਨਾ ਸਾਹਿਬ ਵਿਖੇ ਜਨਮ ਹੋਇਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇੱਥੇ ਆਏ ਸੀਗੇ ਤੇ ਉਹਨਾਂ ਦੇ ਮਾਮਾ ਕਿਰਪਾਲ ਚੰਦ ਜੀ ਚਿੱਠੀ ਲੈ ਕੇ ਇਹਨਾਂ ਦੇ ਕੋਲ ਆਏ ਸੀਗੇ ਵੀ ਭੁਝੰਗੀ ਨੇ ਜਨਮ ਲਿਆ ਕਰੇ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਫਿਰ ਇੱਥੋਂ ਚਿੱਠੀ ਬੈਗ ਭੇਜੀ ਸੀ ਪਟਨਾ ਸਾਹਿਬ, ਜਿਹਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਉਹਨਾਂ ਨੇ ਲਿਖ ਕੇ ਭੇਜਿਆ ਸੀਗਾ। ਵੀ ਬਾਕੀ ਹੁਣ ਤੁਹਾਡੇ ਤੋਂ ਆਸ ਕਰਦੇ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।